ਸਬਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਸਿੰਘੋ ਦੇ ਖੇਤਾਂ ਵਿੱਚੋਂ 2 ਮਹੀਨੇ ਪਹਿਲਾਂ ਆਏ ਨੌਜਵਾਨ ਦੀ ਲਾਸ਼ ਮਿਲਣ ਨਾਲ ਹਾਹਾਕਾਰ ਮਚ ਗਈ। ਲਾਸ਼ ਦਾ ਪਤਾ ਲੱਗਦਿਆਂ ਹੀ ਤਲਵੰਡੀ ਸਾਬੋ ਪੁਲਿਸ ਮੌਕੇ ਤੇ ਪਹੁੰਚ ਗਈ ਜਿਨ੍ਹਾਂ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਤਲਵੰਡੀ ਸਾਬੋ ਦੇ ਸ਼ਹੀਦ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਭੇਜ ਦਿੱਤਾ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਨ੍ਹਾਂ ਦੇ بیٹے ਦਾ ਕਤਲ ਕੀਤਾ ਗਿਆ ਹੈ। ਜਦੋਂ ਕਿ ਤਲਵੰਡੀ ਸਾਬੋ ਪੁਲਿਸ ਨੇ ਪਿੰਡ ਦੇ ਤਿੰਨ ਲੋਕਾਂ ਅਤੇ ਇੱਕ ਮੈਡੀਕਲ ਸਟੋਰ ਮਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ ਡੀਐਸਪੀ ਤਲਵੰਡੀ ਸਾਬੋ ਦਾ ਕਹਿਣਾ ਹੈ ਕਿ ਇਸ ਨੌਜਵਾਨ ਨੂੰ ਕੁਝ ਨੌਜਵਾਨਾਂ ਨਾਲ ਲੈ ਕੇ ਗਏ ਸਨ ਜਿਨ੍ਹਾਂ ਨੇ ਕਥਤ ਤੌਰ ਤੇ ਨੌਜਵਾਨ ਨੂੰ ਨਸ਼ੇ ਦੀ ਵੱਧ ਡੋਜ਼ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ ਅੱਜ ਮਿਤੀ 7 10 2025 ਨੂੰ ਸਵੇਰੇ 8:30 ਵਜੇ ਇੱਕ ਫੋਨ ਰਾਹੀਂ ਐਸ ਐਚਓ ਥਾਣਾ ਤਲਵੰਡੀ ਦੇ ਇੱਕ ਸੂਚਨਾ ਮਸੂਲ ਹੋਈ ਸੀ ਕੋਈ ਵਿਅਕਤੀ ਜਿਹੜਾ ਹੈਗਾ ਪਿੰਡ ਸਿੰਘੋ ਦੇ ਕੱਚੇ ਰਸਤੇ ਤੇ ਬੇਹੋਸ਼ਾਲਤ ਦੇ ਵਿੱਚ ਜਾਂ ਡੈਡ ਹਾਲਤ ਦੇ ਵਿੱਚ ਪਿਆ ਤੇ ਤੁਰੰਤ ਪਹੁੰਚਣ ਲਈ ਜਿਹੜੀ ਹੈਗੀ ਆ ਉਹਨਾਂ ਨੇ ਬੇਨਤੀ ਕੀਤੀ ਸੀ ਇਹਦੇ 'ਚ ਮੁਖ ਅਸਰ ਥਾਣਾ ਤਲਵੰਡੀ ਦਾ ਬਹੁਤ ਤੁਰੰਤ ਮੌਕੇ ਤੇ ਪਹੁੰਚਿਆ ਤੇ ਮੌਕੇ ਤੇ ਜਾ ਕੇ ਜਦੋਂ ਪੜਤਾਲ ਕੀਤੀ ਤਾਂ ਉੱਥੇ ਜਿਹੜਾ ਇੱਕ ਨੌਜਵਾਨ ਜਿਹਦਾ ਨਾਮ ਬਾਅਦ ਦੇ ਵਿੱਚ ਰਣਜੀਤ ਸਿੰਘ son of ਅਵਤਾਰ ਸਿੰਘ ਵਸੀ ਸਿੰਘੋ ਜਿਹੜਾ ਹੈਗਾ ਇਹ ਪਤਾ ਲੱਗਿਆ ਉਹ ਉਥੇ ਮ੍ਰਿਤਕ ਹਾਲਤ ਵਿੱਚ ਪਿਆ ਸੀਗਾ ਤੇ ਜਿਹਦੇ ਵਿੱਚ ਜਿਹੜੀ ਉਹਦੀ ਡੈੱਡ ਬੋਡੀ ਦਾ ਮਾਇਨਾ ਕਰਕੇ ਤੇ ਉਸ ਨੂੰ ਜਿਹੜਾ ਹੈਗਾ ਅਸੀਂ ਪੋਸਟਮਾਰਟਮ ਲਈ ਭੇਜਤਾ ਸੀਗਾ ਇੱਥੇ ਸਿਵਲ ਹਸਪਤਾਲ ਤੇ ਤਲਵੰਡੀ ਸਾਬੋ ਉਸ ਤੋਂ ਬਾਅਦ ਜਿਹੜਾ ਇਹਦੇ ਦਾਦੇ ਨੇ ਬਖਸ਼ੀ ਸਿੰਘ son of ਦਰਬਾਰਾ ਸਿੰਘ ਨੇ ਜਿਹੜਾ ਬਿਆਨ ਲਿਖਾਇਆ ਤੇ ਮੁਖ ਅਫਸਰ थाना ਤਲਵੰਡੀ ਸਾਬੋ ਬਾਸ ਕਿ ਇਹਦੇ ਤਿੰਨ ਦੋਸਤ ਗੁਰਵਿੰਦਰ ਸਿੰਘ son of ਗੁਰਪਾਲ ਸਿੰਘ ਅਮਰੀਕ ਸਿੰਘ son of ਜਸਵੰਤ ਸਿੰਘ ਇਹ ਸੋਮ ਸਿੰਘ ਪੁੱਤਰ ਅਮਰੀਕ ਅਮਰੀਕ ਸਿੰਘ ਇਹ ਜਿਹੜੇ ਸਿੰਗੋ ਦੇ ਰਹਿਣ ਵਾਲੇ ਆ ਵੀ ਇਹ ਇਹਨਾਂ ਦੇ ਨਾਲ ਜਿਹੜਾ ਰਲ ਕੇ ਨਸ਼ਾ ਪੱਤਾ ਕਰਦਾ ਸੀਗਾ ਤੇ ਇਹ ਇੱਕ ਕੀਰਤ ਮੈਡੀਕਲ ਹਾਲ ਆ ਉੱਥੇ ਜਿਹੜਾ ਜਿਹਦਾ ਮਾਲਕ ਸ਼ਿਵਰਾਜ ਸਿੰਘ son of ਸੁਖਦੇਵ ਸਿੰਘ ਆ ਰੈਜ਼ੀਡੈਂਟ ਆਫ ਸਿੰਗੋ ਇਹਦੀ ਬਾਸੜੇ ਸਿੰਗੋ ਤੇ ਦੁਕਾਨ ਆ ਉਤੋਂ ਇਹ ਨਸ਼ਾ ਲੈ ਕੇ ਜਿਹੜਾ ਹੈਗਾ ਉਹ ਕਰਦੇ ਸੀਗੇ ਆਪਸ ਦੇ ਵਿੱਚ ਰਲ ਮਿਲ ਕੇ ਨਸ਼ਾ ਕਰਦੇ ਸੀ ਤੇ ਅੱਜ ਇਹਦੇ ਦੋਸਤਾਂ ਨੇ ਵੱਧ ਨਸ਼ਾ ਇਹਨੂੰ ਦੀ ਮਾਤਰਾ ਜਿਹੜੀ ਦੇਖ ਕੇ ਜਿਹੜਾ ਇਹਦਾ ਮਤਲਬ ਜਿਹੜਾ ਹੈਗਾ ਇਹ ਦੂ ਇਹਦੀ ਜਿੱਦੇ ਕਰਕੇ ਮੌਤ ਹੋ ਗਈ। ਤੇ ਜਿਹਦੇ ਤੇ ਅਸੀਂ ਕਾਰਵਾਈ ਕਰਦੇ ਹੋਏ ਇੱਕ ਮੁਕੱਦਮਾ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਇਹ 242 ਅੰਡਰ ਸੈਕਸ਼ਨ 105 3 ਦੀ 5 ਬੀ ਐਨ ਐਸ ਪੀ ਐਸ ਤਲਵੰਡੀ ਸਾਬੋ ਜਿਹੜੀ ਦਰਜ ਰਜਿਸਟਰ ਕੀਤੀ ਹੈ ਤੇ ਇਹਦੇ ਵਿੱਚੋਂ ਜਿਹੜਾ ਹੈਗਾ ਅਸੀਂ ਦੋਸ਼ੀਆਂ ਤੇ ਰੇਡਾ ਕਰ ਰਹੇ ਆ ਤੇ ਛੇਤੀ ਇਹਨਾਂ ਨੂੰ ਅਰੈਸਟ ਕਰ ਲਿਆ ਜਾਏ। ਕਤਲਤਾ ਨਹੀਂ ਹੋਈ ਕਤਲਦਾਰ ਕਿ ਹਿੱਟੇ ਕਿਉਂ ਨਹੀਂ ਨਹੀਂ ਇਹਦੇ ਚ ਹਾਲ ਦੀ ਘੜੀ ਮੁੱਢਲੀ ਤਫਤੀਸ਼ ਚ ਕਤਲ ਸਬੰਧੀ ਤੱਕ ਕੋਈ ਗਲਤੀ ਨਹੀਂ ਆਈ ਹੈਗੀ ਇਹਦੇ ਵਿੱਚ ਜਿਹੜਾ ਇਹਦੇ ਜਿਹੜੇ ਦੋਸਤਾਂ ਨੇ ਜੋ ਇਹਦੇ ਦਾਦੇ ਨੇ ਬੰਨ੍ਹ ਲਾਇਆ ਨਸ਼ਾ ਪੱਤਾ ਕਰਦੇ ਸੀਗੇ ਇਹ ਤੇ ਇਹਨੂੰ ਵੱਧ ਜਿਹੜੀ ਡੋਸ ਦੇ ਮਾਤਰਾ ਜਿਹੜੀ ਆ ਉਹਦਾ ਸੇਵਨ ਕਰਾ ਕੇ ਜਿਹੜੀ ਆ ਉਹਦੇ ਨਾਲ ਇਹਦੀ ਬਹੁਤ ਵਿਦੇਸ਼ ਚ ਹਾਂ ਇਹ 2 ਮਹੀਨੇ ਪਹਿਲਾਂ ਇਟਲੀ ਗਿਆ ਹੋਇਆ ਸੀਗਾ ਪਹਿਲਾਂ 2 ਸਾਲ ਉੱਥੇ ਰਿਹਾ ਤੇ ਉਸ ਤੋਂ ਬਾਅਦ 2 ਮਹੀਨੇ ਪਹਿਲਾਂ ਆਇਆ ਸੀ ਮਾਵਲਾ ਸਰ ਇਹ ਸੀ ਕਿ ਜੀ ਮੇਰਾ ਭਾਈ ਬਾਹਰ ਗਿਆ ਹੋਇਆ ਸੀ ਵਿਦੇਸ਼ ਜੀ ਉਹ ਆਇਆ ਸੀ 2 ਮਹੀਨੇ ਦੀ ਛੁੱਟੀ ਜੀ ਤੇ ਛੁੱਟੀ ਆ ਕੇ ਨਾ ਜੀ ਉਹ ਮੰਨ ਕੇ ਇੱਕ ਮਹੀਨਾ ਹੀ ਰਹਿ ਗਿਆ ਸੀ ਉਹਨਾਂ ਦਾ ਜੀ ਉਹਨਾਂ ਦਾ ਨਸ਼ੇੜੀਆਂ ਨੇ ਉਹਨਾਂ ਵੀ ਮੰਨ ਕੇ ਜਦ ਬਾਹਰ ਗਏ ਨਸ਼ੇੜੀਆਂ ਨੇ ਸੱਦ ਕੇ ਉਹਨਾਂ ਨੂੰ ਪੈਸੇ ਦੇ ਲਾਲਚ ਚ ਨਸ਼ੇ ਦੇ ਲਾਲਚ ਚ ਉਹਨਾਂ ਨੂੰ ਸੱਦ ਕੇ ਕਤਲ ਕੀਤਾ ਗਿਆ ਜੀ ਕਤਲ ਕਰਕੇ ਜਦੋਂ ਇਹ ਸਾਨੂੰ ਪਤਾ ਜੀ ਸਾਡੇ ਗੁਰੂ ਸਾਹਿਬ ਰਾਹ ਜਾਂਦਾ ਜੀ ਖੇਤ ਨੂੰ ਸਵੇਰ ਸਾਨੂੰ ਦੱਸਿਆ ਮੇਰੇ ਭਾਈ ਦੀ ਵੀ ਮਤ ਹੋਈ ਪਈ ਹੈ ਜੀ ਅਸੀਂ ਉੱਥੇ ਗਏ ਜਾ ਕੇ ਜੋ ਦੇਖਿਆ ਉਹ ਡੈੱਡ ਸੀਗੀ ਬਾਡੀ ਜੀ ਉਹਨਾਂ ਦੇ ਹੱਥ 'ਚ ਮਨਿਕ ਕੜਾ ਵੀ ਪਾਇਆ ਹੋਇਆ ਸੀਗਾ ਜੀ ਤੇ ਇੱਕ ਆਈਫੋਨ ਸੀਗਾ ਜੀ ਉਹ ਸਾਰਾ ਲੈ ਗਏ ਜੀ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਕੀ ਨਾਂ ਸੀ ਤੇਰੇ ਭਰਾ ਦਾ ਅਰੰਦੀਪ ਸਿੰਘ ਹੈ ਮੇਰੇ ਭਾਈ ਦਾ ਨਾਂ ਉਮਰ ਕਿੰਨੀ ਸੀ ਉਮਰ 22 ਸਾਲ ਸੀਗੀ ਜੀ ਉਹ ਨਸ਼ਾ ਵਗੈਰਾ ਤਾਂ ਨਹੀਂ ਸੀਗਾ ਤਾਂ ਨਹੀਂ ਉਹ ਨਹੀਂ ਨਸ਼ਾ ਵਗੈਰਾ ਕਰਦਾ ਤੁਸੀਂ ਕਹਿਣਾ ਜਿਵੇਂ ਚੜਾ ਕੇ ਲੈ ਗਏ ਹਾਂ ਚਾ ਉਹਨਾਂ ਚੜਾ ਲਾਲਚ ਦੇ ਕੇ ਚੜਾ ਕੇ ਲੈ ਗਏ ਨਸ਼ੇ ਤੇ ਲਾਲਚ ਜੀ ਤੇ ਪੈਸੇ ਉਹਨਾਂ ਪੈਸੇ ਵੀ ਸੀਗੇ ਕੈਸ਼ ਵੀ ਸੀਗਾ 2-4000 ਰੁਪਈਆ ਹੀ ਤੇ ਉਹ ਲੈ ਗਏ ਜੀ ਤੇ ਮਨਿਕ ਕੜਾ ਵੀ ਸੀਗਾ ਚਾਂਦੀ ਦਾ ਭਾਈ ਫੋਨ ਸੀਗੇ 22-25000 ਦਾ ਜੀ ਜੋ ਲੈ ਕੇ ਕੁਟਕੋ ਕਰਕੇ ਜੀ ਬਹੁਤ ਗੰਭੀਰ ਹਾਲਤ ਨਾ ਮੰਨ ਕੇ ਚੱਲੋ ਮਾਰਿਆ ਗਿਆ ਜੀ ਇਹ ਕਤਲ ਕੀਤਾ ਗਿਆ ਬਹੁਤ ਮੰਗ ਕੀ ਕਰਦੇ ਹਾਂ ਮੰਗਿਆ ਇਨਸਾਫ ਦੇ ਕਰਦੇ ਹਾਂ ਜੀ ਵੀ ਫੋਰਸ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨਾਂ ਕਾਰਵਾਈ ਕਰੀ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਤੁਹਾਡਾ ਪਿੰਡ ਕਿਹੜਾ ਤੇ ਕਿੱਥੋਂ ਕਿੰਨਾ ਕਿੰਨਾ ਸ਼ਾਬ ਵਗੈਰਾ ਚੱਕ ਹੈ ਕਿ ਮੇਰਾ ਪਿੰਡ ਸਿੰਘੋ ਹੈ ਜੀ ਨਸ਼ਾ ਪੂਰਾ ਗੜ ਬਣ ਚੁੱਕਿਆ ਹੈ ਸਾਡਾ ਪਿੰਡ ਜੀ ਲੁੱਟਾਂ ਘੋਆ ਪੂਰੀਆਂ ਹੋ ਲੱਗੀਆਂ ਸਈ ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਸਾਨੂੰ ਪੂਰੀ ਆਸੀ ਕੀ ਜੀ ਵੀ ਮੁੱਖ ਮੰਤਰੀ ਸਭ ਕੁਝ ਕਰਨਗੇ ਪਰ ਉਹਨਾਂ ਯੋਗਦਾਨ ਦਿੱਤਾ ਨਹੀਂ ਜੀ ਉਹਨਾਂ ਨੇ ਪੁਲਿਸ ਨੂੰ ਤਲਾਸ਼ ਦੇਤੀ ਪੁਲਿਸ ਵਾਲਿਆਂ ਨੂੰ ਤਲਾਸ਼ ਦੇਤੀ ਜੀ ਵੀ ਅੱਜ ਇਹ ਸਾਡੇ ਨਾਲ ਹੋਇਆ ਤਾਂ ਕੱਲ ਨੂੰ ਤੁਹਾਡੇ ਨਾਲ ਵੀ ਹੋਊਗਾ ਤੇ ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਜੀ ਇਹ ਚੀਜ਼ ਤੁਹਾਨੂੰ ਸ਼ੱਕ ਹੈ ਕਿਸੇ ਮੰਨ ਤੇ ਸ਼ੱਕ ਹੈ ਕਿ ਬੀਮਾਨੇ ਚੱਲਦਾ ਹੈਗਾ ਜੀ ਹਾਂ ਆਉ ਪਿੰਡ ਚ ਪਿੰਡ ਚ ਨਹੀਂ ਆਨੇ ਸ਼ੱਕ ਹੈਗਾ ਜੀ ਲਿਖਾ ਤੇ ਪਰ ਉਹ ਆਪ ਨਹੀਂ ਖਾਂਦੇ ਖਵਾਉਂਦੇ ਆ ਤੇ ਵੇਚਦੇ ਕਿਹੜੇ ਕਿਹੜੇ ਨਾਂ ਦੇ ਲੈਣੋਂ ਨਹੀਂ ਨਾਂ ਤਾਂ ਜੀ ਆਪਾਂ ਕਾਨੂੰਨ ਲੈਣਾ ਪੁਲਿਸ ਵਾਲੇ ਆਪੀ ਜਾਂਚ ਕਰ ਲੈਣਗੇ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਦੇ ਲਈ ਬੈਲ